ਅੱਜ ਸਵੇਰ ਵੇਲੇ ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਵਿੱਚ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਹੋਇਆ ਹੈ। ਇਹ ਮੁਕਾਬਲਾ ਬਾਬਾ ਬਕਾਲਾ ਹਲਕੇ ਦੇ ਅਦੀਨ ਆਉਂਦੇ ਰਈਆ ਨੇੜੇ ਹੋਇਆ ਹੈ ਜਿੱਥੇ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਮੁਕਾਬਲਾ ਦੇਖਣ ਨੂੰ ਮਿਲਿਆ। ਤੁਲਕਾ ਕਤਲ ਮਾਮਲੇ 'ਚ 50 ਲੱਖ ਦੀ ਫਰੋਤੀ ਕੇਸ ਮਾਮਲੇ 'ਚ આરોપી ਰਾਜਾ ਬਿੱਲਾ ਜ਼ਖਮੀ ਹੋ ਗਿਆ ਜਿਸ ਦੀ ਕੀ ਬਾਅਦ ਵਿੱਚ ਮੌਤ ਹੋ ਗਈ ਹੈ। ਜਦਕੀ ਇੱਕ ਹੋਰ આરોપી ਪੁਲਿਸ ਨੇ ਗ੍ਰਿਫਤਾਰ ਕਰ ਲਿਆ ਫਾਇਰਿੰਗ ਦੌਰਾਨ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ ਡੀਆਈਜੀ ਸੰਦੀਪ ਗੋਇਲ ਨੇ ਦੱਸਿਆ ਕਿ ਕ੍ਰਿਮੀਨਲ ਤੱਤਾਂ ਵਿਰੁੱਧ ਸਖਤ ਕਾਰਵਾਈ ਜਾਰੀ ਰਹੇਗੀ ਅਤੇ ਗੈਂਗ ਦੇ ਬਾਕੀ ਮੈਂਬਰ ਵੀ ਜਲਦ ਹੀ ਕਾਬੂ ਕਰ ਲਿੱਤੇ ਜਾਣਗੇ ਸਰੇ ਸਾਰਾ ਮਾਮਲਾ ਜਿਹੜਾ ਧੂਲਕਾ ਇੱਕ ਕਾਂਡਾ ਹੈ ਜਿਹੜਾ ਉਸ ਤੋਂ ਲੈ ਕੇ ਸਾਰਾ ਖੜਿਆ ਹੈ ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ 16 11 9 ਜਿਹੜਾ ਦੁਲਕੇ ਪਿੰਡ ਵਿੱਚ ਜਿਹੜਾ ਪੀਐਸ ਖਲਚੀਆਂ ਦੇ ਵਿੱਚ ਆਂਦਾ ਸਰਦਾਰ ਮਨਜੀਤ ਸਿੰਘ ਦਾ ਦਿਨ ਦਿਹਾੜੇ ਦੋ ਅਣਪਛਾਤੇ ਨਿਤਾਬੋਸ਼ ਮੋਟਰਸਾਈਕਲ ਤੇ ਆਏ 9 14 ਵੱਲੋਂ ਕਤਲ ਕੀਤਾ ਜਾਂਦਾ ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ ਅ ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਸੁਹੇਲ ਮੀਰ ਜੀ ਉਹਨਾਂ ਨੇ ਉਸ ਉਸ ਕੇਸ ਨੂੰ ਕਰੈਕ ਕਰਨ ਲਈ ਵਕ ਵਕ ਟੀਮਾਂ ਆਪਣੇ ਜਰੇ ਨਿਗਰਾਨੀ ਪਰਸਨਲ ਜਰੇ ਨਿਗਰਾਨੀ ਇਹ ਸਮੂਹ ਟੀਮਾਂ ਦਾ ਗਠਨ ਕੀਤਾ ਪਿਆ ਸੀਗਾ ਜਿਸ ਵਿੱਚ ਡੀਐਸਪੀ ਗੁਰਵਿੰਦਰ ਡੀਐਸਪੀ ਅਰਨ ਸ਼ਰਮਾ ਡੀਐਸਪੀ ਗੁਰਿੰਦਰ ਨਾਗਰਾ ਇਹ ਸਾਰਿਆਂ ਨੇ ਬਹੁਤ ਛਲਾਗਾ ਜੋ ਕੰਮ ਕੀਤਾ ਹੈਗਾ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਭ ਤੋਂ ਵੱਗੇ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬਪੋਸ਼ੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ ਤੇ ਜਦੋਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨਨਗਰ ਦਾ ਆਇਡੈਂਟੀਫਾਈ ਹੁੰਦਾ ਇਹਦੇ ਵਿੱਚ ਤੇ ਇੱਕ ਰਾਜਨ ਏਲੀਅਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ ਉਹ ਆਇਡੈਂਟੀਫਾਈ ਹੁੰਦਾ ਫਿਰ ਉਹਨਾਂ ਦੀ ਧਰ ਪਕੜ ਲਈ ਇਹ ਸਾਰੀਆਂ ਟੀਮਾਂ ਇਕੱਠਿਤ ਕੀਤੀਆਂ ਜਾਂਦੀਆਂ ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਕਿ ਉਹ ਇਹ ਪੀਐਸ ਰੀਆ ਜਿਹੜਾ ਪੀਪੀ ਰੀਆ ਦੇ ਏਰੀਆ ਦੇ ਵਿੱਚ ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਗ ਵਿੱਚ ਹੈਗਾ ਤੇ ਉਸ ਤੋਂ ਚਲਦੇ ਹੋਏ ਨਾਕਾਬੰਦੀ ਲੇਵ ਲਗਭਗ-ਲਗ ਥਾਵਾਂ ਤੇ ਟਰੈਪ ਲਾਏ ਗਏ ਸਨ ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹਾਂ ਇੱਥੇ ਐਸਆਈ ਨਰੇਸ਼ ਜੁਰਗੀ ਇਨਚਾਰਜ ਪੀਪੀ ਰਹੀ ਹੈਗੇ ਨੇ ਉਹਨਾਂ ਦੇ ਸੁਪਰਵਾਈਜ਼ਨ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ ਜਿਸ ਨੂੰ ਇਧਰੋਂ ਹੀ ਟੌਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਪੁਲਿਸ ਨੂੰ ਇਸ ਨੇ ਦੇਖਿਆ ਤੇ ਉਸ ਨੂੰ ਲੱਗਿਆ ਕਿ ਪੁਲਿਸ ਐਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਆਪਣੇ ਆਪ ਨੂੰ ਸਫਲ ਹੁੰਦੇ ਹੋਏ ਦੇਖਦੇ ਹੋਏ ਇਸ ਨੇ ਪੁਲਿਸ ਉੱਤੇ ਭੱਜਮ ਬਚਣ ਲਈ ਤਬੜ ਤੋੜ ਫਾਇਰਿੰਗ ਕੀਤੀ ਹੈਗੀ ਆ ਬਾਈਕ ਸਵਾਰ ਸੀਗਾ ਤੇ ਉਹ ਤਬੜਦੋੜ ਫਾਇਰਿੰਗ ਕੀਤੀ ਹੈਗੀ ਹੈ ਤੇ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ ਉਸਨੇ ਜਨਹੇਤ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ ਜਿਸ ਵਿੱਚ ਰਾਜਨ ਜਿਹੜਾ ਐਸ ਬਿੱਲਾ ਹੈਗਾ ਉਹ ਇੰਜਰਡ ਹੋਇਆ ਸੀ ਉਸ ਨੂੰ ਨੇਰੇਸ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ ਇਸ ਚੀਜ਼ ਦੇ ਲੈ ਕੇ ਗੱਲ ਕਰਦੇ ਫਰੋਤੀ ਦੀ ਜਿਹੜੀ ਕਾਲ ਹੋਤੀ ਹੈ ਮਜੀਦ ਸਿੰਘ ਦੇ ਪਰਿਵਾਰ ਦੇ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਲਚੀਆ ਖਾਣੇ ਦੇ ਵਿੱਚ ਉਸ ਤੋਂ ਉੱਤੇ ਵੀ ਅਮਲਾ ਦੇ ਵਿੱਚ ਨਹੀਂ ਲਿਆ ਗਿਆ ਪਰਿਵਾਰ ਦਾ ਦੋਸ਼ ਜਿਹੜਾ ਪਾਇਆ ਗਿਆ ਨਹੀਂ ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ ਉਹਦੇ ਵਿੱਚ ਉਸਦੇ ਬਕਾਇਦਾ ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੈਗੀ ਹੈ ਉਹਨੂੰ ਸਾਰਾ ਸੈਂਸਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ ਬਟ ਅਨਫੋਰਚਨਟਲੀ ਹੈਗਾ ਕਿ ਜਿਹੜੀ ਗੱਲ ਹੈਗੀ 16 11 ਨੂੰ ਉਹਨਾਂ ਦਾ ਮਟਰ ਹੋ ਜਾਂਦਾ ਪਰ ਉਸ ਤੋਂ ਅਸੀਂ ਬਚਰਮੰਦ ਹੈਗੇ ਆ ਇਸ ਗੱਲ ਦੇ ਤੇ ਕਈ ਵੀ ਅਸੀਂ ਇਹਨਾਂ ਨੂੰ ਐਡਾ ਜਿਹੜਾ ਇਹ ਸਾਰਾ ਕੇਸ ਕ੍ਰੈਕ ਕਰਨ ਚ ਕਾਮਯਾਬ ਹੋਏ ਹਨ ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਹਨਾਂ ਕੀ ਦੁੱਖ ਹੈਗਾ ਅਨਫੋਰਚੂਨੇਟ ਹੈਗਾ ਬਟ ਦੈਨ ਜਸਟਿਸ ਹੈਸ ਬੀਨ ਮੀਟਡ ਆਊਟ ਟੂ ਦੀ ਫੈਮਿਲੀ ਫਰੋਤੀ ਨੂੰ ਲੈ ਕੇ ਜਾਂ ਮਟਰ ਨੂੰ ਲੈ ਕੇ ਸਾਰੀ ਘਟਨਾ ਇਸੇ ਨਾਲ ਜੁੜੀ ਹੋਈ ਹੈ ਇਹਦੇ ਨਾਲ ਹੀ ਜੁੜੀ ਹੈ ਫਰੋਤੀ ਤੋਂ ਲੈ ਕੇ ਮਟਰ ਤੱਕ ਘਟਨਾ ਜਿਹੜੀ ਸੀਗੀ ਉਹਨਾਂ ਦੇ ਜਿੰਨੇ ਦੋਨੋਂ ਦੋਸ਼ੀਆਂ ਵੱਲੋਂ ਦਿੱਤੀ ਮੌਕੇ ਕਤਨਾਗਰਾਂ ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ ਮੌਕੇ ਤੇ ਹਾਲੇ ਇੱਕੋ ਹੀ ਫੜਿਆ ਗਿਆ ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ ਜਿਹੜਾ ਦੂਜਾ ਸ਼ਮੀ ਸੀਗਾ ਜਿਹੜਾ ਜਿਹੜਾ ਕ੍ਰਿਸ਼ਨਨਗਰ ਦਾ ਰਹਿਣ ਵਾਲਾ ਹੈ ਅਕਿਊਜ਼ਡ ਹੈ ਉਸ ਨੂੰ ਵੀ ਅੱਜ ਫੜ ਗ੍ਰਫਤਾਰ ਕਰ ਲਿੱਤਾ ਗਿਆ ਇਲਾਕੇ ਦੇ ਵਿੱਚ ਦੇਹਾਂਦੜੇ ਜਿਹੜੇ ਕਤਲ ਹੋ ਰਹੇ ਨੇ ਕਿਦੇ ਅਫਸਰ ਨੇ ਚੋਲੀ ਚਾਜ ਨਹੀਂ ਹੈ ਜਾਂ ਆਪਾਂ ਕਾਲੇ ਦੇ ਵਿੱਚ ਕਿਤੇ ਵੀ ਨਾਂ ਲਿਆ ਜਾਵੇ ਲਗਾਤਾਰ ਜਿਹੜੇ ਇਸ ਕੇ ਅਫਰੋਤੀਆਂ ਦੀਆਂ ਮੰਗੀਆਂ ਕਿੰਨੀ ਕਿੰਨੀ ਨਜਾਜ਼ ਜਿਹੜੀ ਉੱਤੇ ਪਾਈਆਂ ਦੀ ਸੌਰੀ ਕੀ ਕਰ ਰਹੇ ਨੇ ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਹੈ ਕਿ ਜਿਹੜੀਆਂ ਫਰੋਤੀਆਂ ਦੇ ਮੈਂ ਸੁਣਨ ਕੀ ਪਰੇ ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਕਿ ਜਿਹੀਆਂ ਪਰੌਤੀਆਂ ਵੀ ਮੰਗੀਆਂ ਜਾ ਰਹੀਆਂ ਨੇ ਪੁਲਿਸ ਵੱਲੋਂ ਕਿੰਨੀ ਜਿਹੜੀ ਹੈ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਨਹੀਂ ਅਸੀਂ ਲਾਨੂੰ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੰਦ ਹੈ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜੜੇ ਜੜੇ ਵੀ ਕੋਈ ਘਟਨਾਕ੍ਰਮ ਹੋਏ ਆ ਆਲਮੋਸ ਅਸੀਂ ਸਾਰੇ ਕੇਸਾਂ ਨੂੰ ਕਰਾਇਆ ਕੀਤਾ ਹੈਗਾ ਸੋਲਵ ਕੀਤਾ ਹੈਗਾ ਅਸੀਂ ਇਸ ਆਪਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ ਹਰ ਕੋਸਤੇ ਸਾਨੂੰ ਆਪਣੇ ਜਾਨ ਦੀ ਬਾਜ਼ੀ ਵੀ ਖੇਡਣੀ ਪਈ ਅਸੀਂ ਅਮਨ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਵਾਂਗੇ ਅਤੇ ਸਖਤੋ ਸਖਤ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਇਹਨਾਂ ਦੇ ਗੈਰ ਕਾਨੂੰਨੀ ਤੱਤਾਂ ਦੇ ਅਗੇਂਸਟ ਅਸੀਂ ਉਸ ਨੂੰ ਕਰਨ ਵਿੱਚ ਝਿਜਕ ਨਹੀਂ ਹੈ ਇਸ ਵਿੱਚ ਪੁਲਿਸ ਕਰਮਚਾਰੀ ਜਿਸੇ ਪੁਲਟਾ ਹਾਂ ਉਹਦੇ ਵਿੱਚ ਇਸੇ ਸ਼ੰਕਰ ਇੰਜਰਡ ਹੋਇਆ ਹੈ ਅਸੀਂ ਇਸ ਤੋਂ ਬਾਅਦ ਉਹਦਾ ਹਾਲਚਲ ਪੁੱਛਣ ਜਾਵਾਂਗੇ ਫਿਰ ਹਾਂ ਉਹ ਹਲੇ ਖਤਰੇ ਤੋਂ ਬਾਅਦ ਧੰਨਵਾਦ ਬਿਊਰੋ ਰਿਪੋਰਟ ਪਰਖ ਟੀਵੀ ਅੰਮ੍ਰਿਤਸਰ